ਕਿਤਾ ਸਰ ਕਾਫੀ ਅਚੇ ਮੁੱਦੇ ਡਿਸਕਸ ਹੋਇਆ ਜੀ ਕੀ ਤੋਂਗੇ ਸਰ ਸਭ ਤੋਂ ਪਹਿਲੇ ਮੈਂ ਇਹ ਕਹਿਣਾ ਚਾਹਾਂਗਾ ਜੀ ਪਹਿਲਾਂ ਤਾਂ ਮੈਂ ਬਤਾਈ ਦੇਣਾ ਚਾਹਨਾ ਡੈਪਟੀ ਕਮਿਸ਼ਨਰ ਸੀ ਸੋ ਐਕਟਿਵ ਜਦੋਂ ਇਹਨਾਂ ਨੇ ਜੁਆਇਨ ਕੀਤਾ ਮੇਰੇ ਖਿਆਲ ਚਾਰ ਪੰਜ ਦਿਨਾਂ ਬਾਅਦ ਮੈਨੂੰ ਫੋਨ ਆ ਗਿਆ ਸੀ ਡੈਕਟ ਦੇ ਨਾਮ ਦਾ ਜੀ ਉਹ ਸਿਵਲ ਹਸਪੀਟਲ ਦਾ ਕਿਤਾ ਕਰਦੇ ਐਂਡ ਹੁਣੇ ਸਿਵਲ ਸਰਜਨ ਮੈਡਮ ਕਹਿੰਦੇ ਸੈਕੰਡ ਡੇ ਸ਼ੀਟ ਇਜ਼ ਦੇ ਸੋ ਅਮਰੇ ਸਰ ਇਜ਼ ਲੱਕੀ ਟੂ ਹੈਵ ਅ ਡੈਪਟੀ ਕਮਿਸ਼ਨਰ Who is so involved and helpful ਸੈਕੰਡਲੀ ਮੈਂ ਆ ਮੈਂ ਜਦੋਂ ਹੁਣ ਆਇਆ ਅੰਮ੍ਰਿਤਸਰ ਮੈਂ ਬਾਕੀ ਸਿਵਲ ਹਸਪੀਟਲ ਵੀ ਵਿਜ਼ਿਟ ਕੀਤੇ ਹੈ ਮੈਂ ਕੰਪਲੀਮੈਂਟ ਕਰਨਾ ਚਾਹੁੰਦਾ ਕਿ ਮੈਂ ਇਹ ਨਹੀਂ ਕਹਿੰਦਾ ਕਿ ਹੋਰ ਇਮਪਰੂਵਮੈਂਟ ਦੀ ਲੋੜ ਨਹੀਂ ਬਟ ਕੰਪੇਅਰ ਟੂ ਅਦਰ ਸਿਵਲ ਹਸਪੀਟਲ ਇਟ ਇਜ਼ ਬੀ ਕੈਪਟ ਵੈਲ ਬੜਾ ਚੰਗਾ ਲੱਗ ਰਿਹਾ ਔਰ ਜੋ ਕੁਝ ਹੈਗਾ ਨਹੀਂ ਕੀਆ ਹੈਗਾ ਕੁਝ ਇਕੁਪਮੈਂਟ ਚਾਹੀਦਾ ਕੁਝ ਸਿਵਲ ਦਾ ਕੰਮ ਹੋਣ ਵਾਲਾ ਕੁਝ ਹੈ ਮੈਂ ਪ੍ਰੋਮਿਸ ਕਰਕੇ ਚੱਲਣਾ ਸਾਰਾ ਕੁਝ ਹੋ ਜਾਏਗਾ ਇਨਕਲੂਡਿੰਗ ਇਹਨਾਂ ਨੇ ਕੋਈ ਕੀ ਕੈਨਲਾਈਜ਼ਰ ਕਿਹਾ ਇਨਕੋ ਅ ਇਸ ਦੇ ਨਾਮ ਅਲਟਰਾ ਸਾਊਂਡ ਕਿਹਾ ਹੋਰ ਦੋ ਚਾਰ ਚੀਜ਼ਾਂ ਗਈਆਂ ਕੁਝ ਐਕਸ-ਰੇ ਗਈਆਂ ਤੇ ਸਾਰਾ ਅਸੀਂ ਬਣਾ ਕੇ ਬਜਟ ਬਣਾਵਾਂਗੇ ਜਿੱਥੋਂ ਮਰਜ਼ੀ ਫੰਡ ਜਾਨ ਜਿਸ ਤਰ੍ਹਾਂ ਮਰਜ਼ੀ ਹੋਵੇ ਕੰਮ ਇਹਨਾਂ ਦਾ ਸਿਵਲ ਹਸਪਤਲ ਦਾ ਸਾਰਾ ਹੋਏਗਾ ਕਿ ਕਹਗਾ ਨੇ ਹੋਸਟਲ ਕਿਹਾ ਐਮਬੂਲੈਂਸ ਕਹੀ ਉਹ ਦੋਨਾਂ ਦਾ ਤਾਂ ਮੈਂ ਅੱਜ ਅਨਾਉਂਸ ਕਰਕੇ ਹੀ ਜਾ ਰਿਹਾ ਕਿ ਜਿਹੜਾ ਹੋਸਟਲ ਆ ਉਹ ਕੰਪਲੀਟ ਕੰਪਲੀਸ਼ਨ ਦੇ ਪੰਜ ਕੱਲ ਤੱਕ ਮੈਂ ਰਿਲੀਜ਼ ਕਰ ਦੂੰਗਾ ਪੀ ਡਬਲ ਯੂ ਟੂ ਨੂੰ ਇੰਪਲੀਮੈਂਟ ਕਰ ਦੇਣਗੇ ਔਰ ਜਿਹੜਾ ਇਹ ਐਂਬੂਲੈਂਸ ਐਂਬੂਲੈਂਸ ਹੈ ਇਹ ਵੀ ਅਨਾਉਂਸ ਕਰਦੇ। ਇਹ ਵੀ ਇਹ ਫਿਰ ਡੀਸੀ ਮੈਡਮ ਦੇ ਥਰੂ ਜੋ ਪ੍ਰੋਸੀਜਰ ਹੁੰਦਾ ਉਹ ਆਦਰ ਹੋਵੇਗਾ ਹਰ ਚੀਜ਼ ਦਾ। ਔਰ ਬਾਕੀ ਸਾਰਾ ਕੁਝ ਇਹਦੇ ਨਿਊ ਕੋਰਸ ਕਰਦਾਂਗੇ ਤੇ ਹੋਰ ਦੱਸੋ ਕੋਈ ਗੱਲ। ਸਰ ਤੁਹਾਡਾ ਵਿਚਾਰ ਸੁਣਿਆ ਬਹੁਤ ਅੱਛਾ ਲੱਗੇ ਜੀ ਆਯੂਸ਼ਮਾਨ ਨੂੰ ਲੈ ਕੇ ਤੇ ਇੱਕ ਛੋੜਾ ਜਿਹਾ ਮੈਸੇਜ ਪਬਲਿਕ 'ਚ ਛੱਡ ਦੇਣਾ ਜੀ। ਮੈਂ ਇਹ ਮੈਂ ਦੇਖੋ ਇੱਥੇ ਵੀ ਐਸਐਮਓ ਨੂੰ ਰਿਕੁਐਸਟ ਕੀਤੀ ਹੈ ਸਿਵਲ ਸਰਜਨ ਨੂੰ ਰਿਕੁਐਸਟ ਕੀਤੀ ਡੀਸੀ ਮੈਡਮ ਨੂੰ ਰਿਕੁਐਸਟ ਕੀਤੀ ਹੈ ਕਿ ਮੈਕਸਿਮਮ ਆਯੂਸ਼ਮਾਨ ਕਾਰਡ ਬਣਾਓ ਤੁਹਾਡਾ ਬੜਾ ਬੈਨੀਫਿਟ ਹੋਏਗਾ ਇਹ ਯੂਸ਼ਮਾਨ ਕਾਰਡ ਸਿਰਫ ਸਿਵਲ ਹਸਪਤਲ ਲਈ ਨਹੀਂ ਬੰਦਾ ਹੈਗਾ ਸਿਰਫ ਇੱਕ ਸ਼ਹਿਰ ਦੇ ਸਿਵਲ ਹਸਪਤਲ ਲਈ ਨਹੀਂ ਬੰਦਾ ਹੋਰ ਹਸਪਤਲਾਂ ਲਈ ਨਰਸਿੰਗ ਹੋਮ ਲਈ ਪੂਰੇ ਪੰਜਾਬ ਲਈ ਬੰਦਾ ਔਰ ਹੌਲੀ-ਹੌਲੀ ਇਹ ਹੋਰ ਸਟੇਟਾਂ ਜ ਵੀ ਸੇਮ ਆਯੂਸ਼ਮਾਨ ਕਾਰਡ ਚੱਲ ਜਾਇਆ ਕਰੇਗਾ ਔਰ ਦੂਜੀ ਗੱਲ ਇਹ ਹੈ ਕਿ ਇਹ ਸਖਾਨ ਵਾਲੀ ਗੱਲ ਹੈ ਲੋਕਾਂ ਨੂੰ ਕਿ ਪੂਰੀ ਫੈਮਿਲੀ 50 ਲੱਖ ਤੱਕ ਕਵਰਡ ਹੈ ਹਲੇ ਤੱਕ ਇਹਦੀ ਯੂਟਿਲਾਈਜੇਸ਼ਨ ਪੂਰੀ ਨਹੀਂ ਹੋ ਰਹੀ ਜੇ ਮੈਂ ਇਹ ਕਹਿ ਰਿਹਾ ਕਿ ਜਿਹੜਾ ਬੰਦਾ ਸਿਵਲ ਹਸਪੀਟਲ ਜਾਵੇ ਉਹਦਾ ਪਹਿਲਾ ਯੋਸ਼ਮਨ ਕਾਰਡ ਸਪੈਸ਼ਲੀ ਜਿਹੜੇ ਓਪੀਡੀ ਜਾਂਦੇ ਆ ਮੈਂ ਨਹੀਂ ਕਹਿੰਦਾ ਕੋਈ ਅਮਰਜੈਂਸੀ ਵਾਲਾ ਉਹਨੂੰ ਕੋਈ ਯੋਸ਼ਮਨ ਕਾਰਡ ਦਤਨਾਵ ਪਰ ਜਿਹੜਾ ਓਪੀਡੀ ਜਾਂਦਾ ਉਹਨੂੰ ਕਿਹਾ ਜਾਵੇ ਉਹਨੂੰ ਸਮਝਾਇਆ ਜਾਵੇ ਔਰ ਇਹਦਾ ਪ੍ਰੋਸੈਸ ਜਲਦੀ ਕਰਾਇਆ ਜਾਵੇ ਕਿਉਂਕਿ ਹਰ ਬੰਦੇ ਦਾ ਕੋਈ ਨੌਕਰੀ ਪੇਸ਼ਾ ਹੁੰਦਾ ਕੋਈ ਕੁਝ ਹੁੰਦਾ ਉਹਨੇ ਵਾਪਸ ਜਾਣਾ ਹੁੰਦਾ ਟਾਈਮ ਨਾਲ ਯਾਦਾ ਖਰਾਬ ਹੋਵੇ 5-10 ਮਿੰਟ ਚ ਹੋਵੇ ਜੇ ਉਹਨੇ ਜਾਣਾ ਨਹੀਂ ਹੈ ਉਹਦਾ ਫੋਨ ਨੰਬਰ ਲਿੱਤਾ ਜਾਵੇ ਫਿਰ ਉਸ ਤੋਂ ਬਾਅਦ ਉਹਦੇ ਨਾਲ ਫਾਲੋ ਅਪ ਕਰਕੇ ਉਹਦਾ ਕਾਰਡ ਬਣਾਇਆ ਜਾਵੇ ਉਹਦੇ ਨਾਲ ਡਬਲ ਕੰਮ ਹੋਏਗਾ ਇੱਕ ਤਾਂ ਪੇਸ਼ੈਂਟ ਦਾ ਇਲਾਜ ਚੰਗਾ ਹੋਏਗਾ ਕਿਉਂਕਿ ਹੋਰ ਜਗ੍ਹਾ ਤੋਂ ਵੀ ਉਹ ਕਰਾ ਸਕਦਾ ਜੇ ਸਿਵਲ ਹਸਪੀਟਲ 'ਚ ਇਲਾਜ ਹੈ ਨਹੀਂ ਦੂਜਾ ਇਹ ਬੈਨੀਫਿਟ ਹੋਏਗਾ ਕਿ ਸਿਵਲ ਹਸਪੀਟਲ ਨੂੰ ਵੀ ਐਡੀਸ਼ਨਲ ਇਨਕਮ ਹੋਏਗੀ ਇਹਨਾਂ ਦੇ ਜਿਹੜੇ ਰੋਜ਼ ਮਰਦ ਦੇ ਖਰਚੇ ਆ ਉਹ ਬੈਟਰ ਹੋਣਗੇ ਔਰ ਗਰੀਬਾਂ ਨੂੰ ਇਲਾਜ ਬੈਟਰ ਮਿਲੇਗਾ ਸਰ ਹਸਪੀਟਲ ਚ ਆਰ ਐਮ ਰੀਜਾਂ ਨੂੰ ਪਾਰਕਿੰਗ ਦੀ ਬੜੀ ਸਮੱਸਿਆ ਨੂੰ ਪਾਰਕਿੰਗ ਨਹੀਂ ਦੀ ਫੀਸ ਵੀ ਰਿਹਾ ਜਾਂਦੇ ਔਰ ਗੁਰਕਾਣ ਹਸਪੀਟਲ ਦਾ ਟੈਕਾ ਇਸ ਵਾਰ 46 ਲੱਖ ਤੇ ਕੁਝ ਹਜ਼ਾਰਾਂ ਰੁਪਿਆ ਦੀ ਜਿਆਦੀ ਔਰ ਇਹ ਵਾਸਤੇ ਉਹਨਾਂ ਕੋਲ ਛੋਟੀ ਬੜੀ ਹੋ ਰਹੀ ਹੈ ਚਲੋ ਹੁਣ ਮੈਂ ਕਿਸੇ ਹੋਰ ਹਸਪੀਟਲ ਦੇ ਮੱਦੇਨਜ਼ਰ ਕੋਈ ਕਮੈਂਟ ਨਹੀਂ ਕਰਨਾ ਚਾਹੂੰਗਾ ਕਿਉਂਕਿ ਨਾ ਮੈਂ ਉੱਥੇ ਕਦੀ ਗਿਆ ਨਾ ਮੈਂ ਦੇਖਿਆ ਸਿਵਲ ਹਸਪੀਟਲ ਜੇ ਨਾਮ ਜਿਆਦਾ ਦੀ ਪ੍ਰੋਬਲਮ ਹੈ ਪਰ ਮੈਨੂੰ ਨਹੀਂ ਲੱਗਦਾ ਇਹ ਚਾਰਜ ਕਰਦੇ ਜੇ ਕਰ ਵੀ ਰਹੇ ਹੋਣੇ ਤਾਂ ਬੜੀ ਕੋਈ ਮਾਮੂਲੀ ਗੱਧੀ ਸੋਧ ਲੈ ਪਰ ਹੁਣ ਜੇ ਜਗਾ ਤਾਂ ਦੇਖੋ ਸ਼ਹਿਰ ਵਿੱਚ ਐਡੀਸ਼ਨਲ ਲੈਣੀ ਬੜੀ ਮੁਸ਼ਕਲ ਹੁੰਦੀ ਹੈ ਬਾਕੀ ਦੇਖਦੇ ਆ ਜੇ ਕੋਈ ਮੈਂ ਸਰਵੇ ਕਰਵਾਉਂਦਾ ਜੇ ਕੋਈ ਮਲਟੀ ਲੈਵਲ ਪਾਰਕਿੰਗ ਜਾਂ ਮਕੈਨੀਕਲ ਪਾਰਕਿੰਗ ਫੀਜ਼ੀਬਲ ਹੁੰਦੀ ਹੈ ਆਪਾਂ ਅੱਗੇ ਦੇ ਇੱਕ ਸਰ ਸਿਵਲ ਸਭਿਆ ਦਫਤਰ ਦੇ ਕੈਮਰੇਨ ਵੀ ਕਰਵਾਉ ਜੇ ਕੈਮਰੇ ਨਹੀਂ ਲੱਗੂ ਉਹ ਹੋ ਗਿਆ ਜੀ ਇੰਨਾ ਕੁ ਫੰਡ ਆ ਗਏ ਆ ਆਰਡਰ ਹੋ ਗਏ ਆ ਉਹ ਜਲਦੀ ਪੂਰੇ ਹੋਏ ਹੁਣ ਡਿਸਕਸ ਕਰਦੇ ਆ